ਮਾਂ ਦਾ ਬੰਦੇ ਦੀ ਜ਼ਿੰਦਗੀ ਵਿੱਚ ਅਹਿਮ ਹਿੱਸਾ ਹੈ। ਇਸੇ ਕਾਰਨ ਕਰਕੇ ਤੁਲਸੀਦਾਸ ਕਹਿੰਦਾ ਹੈ, ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਮਾਂ, ਜੇ ਤੂੰ ਜਨਮ ਦੇਣਾ ਹੈ, ਚਾਹੇ ਸੂਰਮਾ ਹੋਵੇ, ਚਾਹੇ ਦਾਤਾ ਹੋਵੇ, ਚਾਹੇ ਭਗਤ ਹੋਵੇ, ਅਗਰ ਇਹਨਾਂ ਤਿੰਨਾਂ ਚੋਂ ਇੱਕ ਨਹੀਂ ਤੇ ਮੈਂ ਤੈਨੂੰ ਸੁਝਾਅ ਦਿਆਂਗਾ ਵੀ ਐਵੇਂ ਬੱਚੇ ਨੂੰ ਜਨਮ ਦੇ ਕੇ ਤੇ ਆਪਣੀ ਜਵਾਨੀ ਘੋਲ ਘੋਲ ਕੇ ਬਰਬਾਦ ਨਾ ਕਰ। ਆਪਾਂ ਧੀਆਂ ਵਾਲੇ ਆਂ, ਆਪਾਂ ਮਾਵਾਂ ਵਾਲੇ ਆਂ, ਸਾਡੀਆਂ ਸਾਰਿਆਂ ਦੀਆਂ ਵੱਖ-ਵੱਖ ਪਤਨੀਆਂ ਨੇ। ਮੇਰੀ ਗੱਲ ਨੂੰ ਧਿਆਨ ਨਾਲ ਵੇਖਿਆ ਜੇ, ਜਦੋਂ ਬੱਚਾ ਮਾਂ ਦਾ ਦੁੱਧ ਚੁੰਘਦਾ ਹੈ ਨਾ, ਮਾਂ ਦਾ ਅਸੀਂ ਖੂਨ ਪੀ ਕੇ ਗੱਭਰੂ ਹੁੰਨੇ ਆਂ, ਮਾਂ ਦੇ ਚਿਹਰੇ ਦੀ ਜਿਹੜੀ ਰੌਣਕ ਹੁੰਦੀ, ਹੌਲੀ ਹੌਲੀ ਢਲ ਕੇ ਤੇ ਬੱਚੇ ਦੇ ਅੰਦਰ ਚਲੀ ਜਾਂਦੀ ਹੈ। ਮਾਂ ਦਾ ਦੁੱਧ ਚੁੰਘਦਾ ਨਾ ਬੱਚਾ, ਕਿਤੇ ਅੱਜ ਤੋਂ ਬਾਅਦ ਧਿਆਨ ਨਾਲ ਵੇਖਿਆ ਜੇ, ਮਾਂ ਦੀ ਸੁੰਦਰਤਾ ਘੁਲ ਘੁਲ ਕੇ ਬੱਚੇ ਦੇ ਅੰਦਰ ਜਾਂਦੀ ਤੇ ਬੱਚਾ ਗੱਭਰੂ ਹੋ ਜਾਂਦਾ ਹੈ, ਮਾਂ ਬਜ਼ੁਰਗ ਹੋ ਜਾਂਦੀ ਹੈ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਵਾਹਿਗੁਰੂ, ਕਿੰਨਾ ਚੰਗਾ ਹੋਵੇ ਵੀ ਉਹ ਮਾਵਾਂ ਬਾਂਝ ਰਹਿ ਜਾਣ। ਕਾਰਨ ਆਪਣੀ ਸਰੀਰ ਦੀ ਬਣਤਰ ਮਾਂ ਦੇ ਖੂਨ ਤੋਂ ਬਣੀ ਹੈ। ਮਾਂ ਦੇ ਪਿਤਾ ਦੀ ਕੇਵਲ ਤੇ ਕੇਵਲ ਇੱਕ ਬੂੰਦ ਤੋਂ ਸਾਡਾ ਸਰੀਰ ਦਾ ਮੁੱਢ ਬੱਝਾ। ਬਾਕੀ ਦੀਆਂ ਜਿੰਨੀਆਂ ਸਾਡੀਆਂ ਹੱਡ ਪਸਲੀਆਂ ਨਾੜਾਂ ਨੇ ਨਾ, ਇਹ ਮਾਂ ਦਾ ਖੂਨ ਹੈ। ਤੇ ਦੁਨੀਆ ਦਾ ਕੋਈ ਮਨੁੱਖ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ। ਦੁਨੀਆ ਦਾ ਕੋਈ ਮਨੁੱਖ ਆਪਣੀ ਮਾਂ ਦਾ ਦੇਣ ਨਹੀਂ ਦੇ ਸਕਦਾ। ਇੱਕ ਵਿਭਚਾਰੀ ਬੰਦਾ ਆਪਣੀ ਮਾਂ ਦਾ ਕਾਲਜਾ ਕੱਢ ਕੇ ਭੱਜਾ ਜਾ ਰਿਹਾ, ਮਾਂ ਦਾ ਕਾਲਜਾ ਕੱਢ ਕੇ, ਜਿਹੜੀ ਮਾਂ ਨੇ ਜਨਮ ਦਿੱਤਾ ਹੈ। ਇੱਕ ਵਿਭਚਾਰੀ ਔਰਤ ਕੋਲ ਪੈਰ ਅੜ ਗਿਆ, ਡਿੱਗ ਪਿਆ ਤੇ ਮਾਂ ਦੇ ਕਾਲਜੇ ਚੋਂ ਆਵਾਜ਼ ਆਈ, ਪੁੱਤ, ਤੇਰੀ ਮਾਂ ਮਰ ਜੇ, ਤੈਨੂੰ ਸੱਟ ਤਾਂ ਨਹੀਂ ਲੱਗੀ? ਇਹ ਜੇ ਮਾਂ, ਮਾਂ ਦਾ ਕਾਲਜਾ ਕੱਢ ਕੇ ਤੇ ਪੁੱਤ ਭੱਜਾ ਜਾ ਰਿਹਾ ਨਿਕੰਮੀ ਔਰਤ ਕੋਲ, ਵਿਭਚਾਰੀ ਔਰਤ ਕੋਲ, ਮਾਂ ਦਾ ਕਾਲਜਾ ਕੱਢ ਕੇ ਜਾ ਰਿਹਾ, ਪਰ ਮਾਂ ਦੇ ਅੰਦਰ ਅਜੇ ਵੀ ਹਮਦਰਦੀ ਵੀ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ।